ਕਿ ਰਚਨਹਾਰ ਹੈ ਜਿਹੜਾ ਬੇਅੰਤ ਹੈ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਉਹਦੇ ਤੇ ਖਰਚ ਕਰਦਾ ਹੈ। ਕੋਈ ਰਾਹ ਵਿੱਚ ਟੁੱਟ ਗਿਆ, ਕੋਈ ਨਰਕ ਚੜ੍ਹਿਆ ਹੀ ਨਹੀਂ, ਕੋਈ ਮੁੜਿਆ ਹੀ ਨਹੀਂ। ਗੱਜ ਕੇ ਆਖੋ।
ਤੇ ਸਾਡਾ ਲਿਵਰ ਕੰਮ ਕਰਦਾ, ਪਾਚਨ ਕਿਰਿਆ ਕੰਮ ਕਰਦੀ, ਸਾਡੇ ਗੁਰਦੇ ਕੰਮ ਕਰਦੇ, ਫਿਰ ਦੂਰ ਹੈ ਕਹਿੰਦੇ, ਬੜੀ ਦੂਰ ਹੈ। ਪਰ ਪਿਆਰਿਓ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚੱਲ।
ਚੰਦ ਚਲਤ ਨ ਅੰਤ।
ਬਾਦਸ਼ਾਹ ਕਹਿੰਦੇ ਕਰੋੜਾਂ ਮੀਲ ਸਫ਼ਰ ਕਰਕੇ ਆ ਰਿਹਾ, ਕਿਉਂਕਿ ਉਹਨੂੰ ਹੁਕਮ ਹੈ। ਕਾਹਦੇ ਲਈ ਹੁਕਮ ਕੀਤਾ ਸੀ ਕਿ ਪਿਆਰਿਆ ਤੂੰ ਚੱਲਿਆ ਧਰਤੀ ਤੇ ਬੰਦਗੀ ਕਰਨ, ਸਿਮਰਨ ਕਰਨ, ਤੂੰ ਮਨੁੱਖਾ ਦੇਹੀ ਤੈਨੂੰ ਵਾਰ-ਵਾਰ ਨਹੀਂ ਮਿਲਣੀ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਾ ਚੂਕੈ, ਸੋ ਆਏ ਜਾਏ ਦੁੱਖ ਪਾਏਗਾ।
ਵਡਿਆਈ। ਆਏ ਪਾਏਗਾ।
ਕੋ ਸਿਮਰੈ ਦੇਵ ਸਾਹ ਦੇਹੀ ਭਜ ਹਰ ਕੀ ਸੇਵ।
ਹਰ ਕੀ ਸੇਵ।
ਕਹਿੰਦੇ ਇਹਨੂੰ ਸੇਵਾ ਚ ਲਾ, ਸਿਮਰਨ ਵਿੱਚ ਲਾ, ਬੰਦਗੀ ਵਿੱਚ ਲਾ। ਪਰ ਆਪਾਂ ਕੀ ਕਰਨ ਲੱਗੇ? ਨਾਲੇ ਸਭ ਬੰਦ ਕਰ ਦੋ, ਬਣਾ ਦੋ ਬਿਲਡਿੰਗਾਂ, ਰਹੂਗਾ ਕੌਣ? ਗੱਡੀ ਜਾਓ ਝੰਡੇ ਜਿੱਧਰ ਨੂੰ ਜਗ੍ਹਾ ਦਿਖਦੀ ਬਸ ਚੱਲਿਆ ਹੋਇਆ, ਰੋਕਣ ਵਾਲਾ ਪੁੱਛਣ ਵਾਲਾ ਕੋਈ ਨਹੀਂ। ਨੀਵਾਂ ਜਿਹਾ ਸਿਰ ਕਰਕੇ ਜਿਹਦੀ ਜ਼ਿੰਮੇਵਾਰੀ ਉਹ ਵੀ ਲੰਘ ਜਾਂਦਾ। ਜਿਹਨੂੰ ਵਾਹਿਗੁਰੂ ਨੇ, ਅਕਾਲ ਪੁਰਖ ਨੇ ਸ਼ਕਤੀ ਦਿੱਤੀ ਹੈ ਵੀ ਤੂੰ ਰੋਕ ਸਕਦਾ ਹੈ, ਤੇ ਉਹ ਰੋਕ ਨਹੀਂ ਸਕਿਆ। ਹੁਣ ਕੌਣ ਹੋਇਆ ਉਹ?
ਕਰੇ।
ਕਹਿੰਦੇ ਇੰਨਾ ਹੱਥ ਰਖਾ ਕੇ ਭਰੇ ਦਰਬਾਰ 'ਚ ਵੱਢੇ ਜਾਣਗੇ। ਤੈਨੂੰ ਸ਼ਕਤੀ ਦਿੱਤੀ ਸੀ, ਤੈਨੂੰ ਪਾਵਰ ਦਿੱਤੀ ਸੀ, ਤੂੰ ਉਹਦਾ ਇਸਤੇਮਾਲ ਨਹੀਂ ਕੀਤਾ। ਜਿਵੇਂ ਮਨੁੱਖ ਨੂੰ ਪੁੱਛਣਾ ਹੈ ਵੀ ਤੈਨੂੰ ਜਨਮ ਦਿੱਤਾ ਹੈ, ਮਨੁੱਖਾ ਜਨਮ, ਕੀ ਗੱਲ ਤੂੰ ਨਾਮ ਜਪਿਆ, ਬੰਦਗੀ ਕੀਤੀ, ਸਿਮਰਨ ਕੀਤਾ? ਸੋ ਰਹੋ ਵਿਚਾਰ ਪਿਆਰਿਓ, ਸਮਾਂ ਬੜਾ ਭਿਆਨਕ ਆ ਰਿਹਾ। ਹਰ ਇੱਕ ਮਨੁੱਖ ਮੁਨਕਰ ਹੈ, ਹਰ ਇੱਕ ਮਨੁੱਖ ਦਲਾਲ ਹੈ। ਮਨ ਸਾਡਾ ਖੁਟਰ, ਮਨ ਖੁਟਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਹਰ ਕਾ ਬੈਂਖਰ ਤਉ ਛੁੱਟੈ ਜਾ ਉੱਪਰ ਲਾਦਾ।
ਮਾਦਾ। ਉੱਪਰ ਬਾਦਾ।
ਬੜੇ ਹੀ ਸਤਿਕਾਰਯੋਗ ਮਾਣਯੋਗ ਬਹਾਦਰ ਸਿੰਘ ਜੀ ਓਕੇ ਸਾਹਿਬ, ਸਾਡੀ ਕੁਰਾਲੀ ਨਗਰ ਦੀ ਸ਼ਾਨ ਨੇ, ਅਵਤਾਰ ਸਿੰਘ ਜੀ ਕਲਸੀ ਸਾਹਿਬ, ਕਾਲੀਆ ਸਾਹਿਬ ਤੇ ਹਰਜਿੰਦਰ ਸਿੰਘ ਜੀ, ਬਹੁਤ ਪਤਵੰਤੇ ਸੱਜਣ ਪਹੁੰਚੇ ਨੇ। ਹਰ ਸਾਲ ਬੜੇ ਪਿਆਰ ਸਤਿਕਾਰ ਨਾਲ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਲਈ ਕੁਰਾਲੀ ਦੇ ਵਿੱਚ ਬਹੁਤ ਕਿਰਪਾ ਬਖਸ਼ਿਸ਼ ਹੈ ਭਾਈ। ਤੇ ਮੈਂ ਇੱਕ ਬੇਨਤੀ ਕਰਾਂ, ਬੜੀ ਦੂਰ ਤੱਕ ਜਾਈਦਾ, ਪਰ ਜਿਹੜਾ ਇੱਥੇ ਸਰਬ ਧਰਮ ਦਾ ਪਿਆਰ ਹੈ ਕਿਤੇ ਨਹੀਂ ਹੈ। ਬਹੁਤ ਕਿਰਪਾ ਹੈ, ਇਸੇ ਤਰ੍ਹਾਂ ਰੱਖਣੀ ਆਪਾਂ ਨੇ। ਆਪਾਂ ਨੇ ਰੰਗ ਨਹੀਂ ਲੜਾਉਣੇ, ਆਪਾਂ ਧਰਮ ਨਹੀਂ ਲੜਾਉਣੇ ਵੀ ਨੀਲਾ ਕਾਲਾ ਹਰਾ ਪੀਲਾ ਭਗਵਾਂ, ਇਹ ਸਾਰਾ ਬਾਹਰਲਾ ਹੀ ਭੇਖ ਹੈ। ਗੱਲ ਇੱਥੇ ਹੈ ਸਾਰੀ ਤੇਰੀ ਚੇਤਨਾ ਦੀ ਹੈ, ਤੇਰੀ ਬੁੱਧੀ ਦੀ ਹੈ। ਜਦੋਂ ਤੇਰੀ ਚੇਤਨਾ ਚੱਲ ਰਹੀ ਹੈ, ਤੂੰ ਚੇਤੰਨ ਹੈ, ਫਿਰ ਪਰਮੇਸ਼ਰ ਵਰਤੂਗਾ, ਕਿਰਪਾ ਕਰੂਗਾ। ਜੇ ਤੇਰੀ ਚੇਤਨਾ ਹੀ ਨਹੀਂ, ਤੂੰ ਇਕਾਗਰਤਾ ਹੀ ਨਹੀਂ ਬਣਾ ਸਕਿਆ, ਫਿਰ ਪਿਆਰਿਓ ਤਾਂ ਘਰ ਹੀ ਅੰਦਰ ਦੂਰ, ਫਿਰ ਤੇਰੇ ਕੋਲ ਬੈਠੀ ਵਸਤੂ ਵੀ ਤੈਨੂੰ ਦੂਰ ਲੱਗੀ ਜਾਂਦੀ।
ਦੂਰ।
ਇਸ ਕਰਕੇ ਆ ਜਿਹੜੇ ਆਪਾਂ ਸਮਾਗਮ ਮਨਾਉਂਦੇ ਨੇ, ਇੱਕ ਓੰਕਾਰ ਸਤਨਾਮ, ਸਤਨਾਮ ਦਾ ਜਾਪ ਇਸ ਸ੍ਰਿਸ਼ਟੀ ਚ ਆ ਕੇ ਸਭ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਨੇ ਕਰਾਇਆ। ਸਤਨਾਮ ਹਰ ਭੋਗ ਤੁਹਾਰਾ। ਸਭ ਤੋਂ ਪਹਿਲਾਂ ਜੇ ਕਿਸੇ ਦੀ ਰਸਨਾ ਤੇ ਸ਼ਬਦ ਆਇਆ ਤਾਂ ਸ੍ਰਿਸ਼ਟੀ ਵਿੱਚ ਇਹ ਸ਼ਬਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਰਸਨਾ ਤੇ ਆਇਆ, ਸਤਨਾਮ ਸ਼ਬਦ। ਸੋ ਰਹੋ ਵਿਚਾਰ। ਹੁਣ ਮੀਰਾ ਬਾਈ ਨੇ ਜੁਗਤ ਦੱਸ ਦਿੱਤੀ। ਜੁਗਤ ਕੀ ਹੈ ਪਿਆਰਿਓ? ਬੜਾ ਸੌਖਾ ਜਿਹਾ ਕੰਮ ਹੈ, ਫਿਜ਼ਿਕਸ ਹੈ ਸਾਡਾ ਸਰੀਰ। ਸਵਾਮੀ ਜੀ ਮਹਾਰਾਜ ਨਦੀ ਪਾਰ ਕੁਟੀਆ ਵਾਲਿਆਂ ਨੂੰ ਕਹਿੰਦੇ, पहले आप बताओ कि आप भगवान किसको समझते हो? ਉਹ ਕਹਿੰਦਾ ਵੀ ਜਿਵੇਂ ਆਪਣੀ ਆਸਥਾ ਹੁੰਦੀ ਹੈ, ਕੋਈ ਸ੍ਰੀ ਰਾਮਚੰਦਰ ਮਹਾਰਾਜ ਨੂੰ, ਕੋਈ ਸ੍ਰੀ ਭਗਵਾਨ ਜੀ ਕ੍ਰਿਸ਼ਨ ਮਹਾਰਾਜ ਨੂੰ, ਕੋਈ ਮਹਾਕਾਲ ਸ਼ਿਵ ਜੀ ਮਹਾਰਾਜ ਨੂੰ। ਆਪਾਂ ਕਹਿ ਦਿੰਦੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਕਹਿੰਦੇ ਆਕਾਰ ਕੀ ਬਾਤ ਨਹੀਂ ਕਰਨੀ, निराकार की बात बताओ, आप किसको समझते हो भगवान? ਚੁੱਪ ਹੋ ਗਿਆ ਵਿਚਾਰਾ, ਮੇਰੇ ਵਰਗਾ ਸੀ, ਕਿਹੜਾ ਪੜ੍ਹਿਆ ਉਹ। ਕਹਿੰਦੇ ਮਹਾਰਾਜ ਨਹੀਂ। ਕਹਿੰਦੇ जो मैंने बोला सुना है ना? ਕਹਿੰਦੇ ਹਾਂ ਸੁਣਿਆ। ਕਹਿੰਦੇ ਇਹੀ ਭਗਵਾਨ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਕਹਿੰਦੇ ਜਿਸ ਦਿਨ ਤੈਨੂੰ ਗਿਆਨ ਹੋ ਗਿਆ, ਭਗਵਾਨ ਪ੍ਰਗਟ ਹੋਇਆ ਵੀ ਨਿਰਾਕਾਰ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ।
ਵਾਹਿਗੁਰੂ। ਪ੍ਰਸੰਨ।
ਕਹਿੰਦੇ ਪ੍ਰਸੰਨ ਤੋਂ ਵੀ ਪ੍ਰਸੰਨ, ਖੁਸ਼ ਹੋ ਜਾਵੇ ਜਦੋਂ ਅਕਾਲ ਪੁਰਖ ਵਾਹਿਗੁਰੂ, ਉਸ ਬੰਦੇ ਨੂੰ ਇਹ ਗੱਲ ਸਮਝ ਆਉਂਦੀ ਹੈ ਵੀ ਉਹਦਾ ਕੋਈ ਆਕਾਰ ਨਹੀਂ ਹੈ।
ਮਿੱਠੀ ਬਾਣੀ ਭਗਤਾਂ ਕਰਾਵੇ, ਮਿੱਠੀ ਬਾਣੀ ਭਗਤਾਂ ਦੀ, ਜਿਹੜੀ ਰੱਬ ਦੇ ਦੀਦਾਰ ਕਰਾਵੇ, ਮਿੱਠੀ ਬਾਣੀ ਭਗਤਾਂ ਦੀ।
ਮਿੱਠੀ ਬਾਣੀ ਜੀ ਭਗਤਾਂ ਦੀ, ਉਹ ਮਿੱਠੇ ਬੋਲ ਜੀ ਭਗਤਾਂ ਦੇ।
ਮਿੱਠੇ ਬੋਲ ਜੀ ਭਗਤਾਂ ਦੇ, ਮਿੱਠੇ ਬੋਲ ਜੀ ਭਗਤਾਂ ਦੇ, ਮਿੱਠੇ ਬੋਲ ਜੀ ਭਗਤਾਂ ਦੇ, ਮਿੱਠੇ ਬੋਲ ਜੀ ਭਗਤਾਂ ਦੇ।
ਜਿਹੜੇ ਰੱਬ ਦੇ ਦੀਦਾਰ ਕਰਾਵੇ, ਮਿੱਠੇ ਬੋਲ ਭਗਤਾਂ ਦੇ। ਰੱਬ ਦੇ ਦੀਦਾਰ ਕਰਾਵੇ, ਮਿੱਠੇ ਬੋਲ ਭਗਤਾਂ ਦੇ।
ਜਿਹੜੇ ਰੱਬ ਦੇ ਦੀਦਾਰ ਕਰਾਵੇ, ਮਿੱਠੇ ਬੋਲ ਭਗਤਾਂ ਦੇ। ਜਿਹੜੇ ਰੱਬ ਦੇ ਦੀਦਾਰ ਕਰਾਵੇ, ਮਿੱਠੇ ਬੋਲ ਭਗਤਾਂ। ਮਿੱਠੇ ਬੋਲ ਭਗਤਾਂ ਦੇ। ਜਿਹੜੇ ਰੱਬ ਦੇ ਦੀਦਾਰ ਕਰਾਵੇ, ਮਿੱਠੇ ਬੋਲ ਭਗਤਾਂ ਦੇ।
ਸਿੱਖ ਬੋਲੜਾ ਜੀ, ਹਰ ਸੱਜਣ ਸੁਆਮੀ ਹਰ ਸੰਮਣ ਫਕੀਰੀ, ਉਹ ਕਦੇ ਨ ਬੋਲੇ ਕੌੜਾ। ਘਰ ਵਿੱਚ ਲੈ ਲਿਓ, ਜਿਹੜਾ ਮਨ ਕਰਕੇ ਗਿਆ, ਚੇਤਨਾ ਕਰਕੇ ਗਿਆ, ਇੱਕ ਮਨ ਇੱਕ ਚਿੱਤ ਹੋ ਕੇ ਗਿਆ, ਕਿਤੇ ਗਿਆ, ਫਿਰ ਉਹ ਰੰਗ ਲੈ ਕੇ ਆਇਆ। ਦੂਰ ਕੰਧ ਪਤਾ ਲੱਗਦਾ 3 ਘੰਟੇ ਕਦੋਂ ਲੰਘ ਗਏ। ਤੇ ਬਾਹਰ ਨਿਕਲ ਕੇ ਕਹਿੰਦਾ ਅੱਧ ਵਿਚਾਲੇ ਜੇ ਰਹਿ ਗਈ ਸਟੋਰੀ, ਘੰਟੇ ਵੀ ਰੱਜਿਆ ਨਹੀਂ, ਕਿਉਂਕਿ ਇੱਕ ਮਨ ਇੱਕ ਚਿੱਤ ਹੋ ਕੇ ਬੈਠਾ ਸੀ। ਉਹਨਾਂ ਨੂੰ ਪਤਾ ਏਜੰਸੀਆਂ ਨੂੰ ਵੀ ਇਹਦੀ ਚੇਤਨਾ ਨੂੰ ਕਿਵੇਂ ਖਿੱਚਣਾ ਹੈ। ਅੱਜ YouTube ਚੱਕੀ ਫਿਰਦੇ ਹੋ ਫੋਨ ਨਾ, ਇਹ ਤੁਸੀਂ ਭੰਨਣੇ ਆ 15-20 ਸਾਲਾਂ ਤੱਕ, ਤੁਸੀਂ ਭਗਾ ਭਗਾ ਕੇ ਮਾਰਨੇ, ਦੇਖੀ ਜਾਇਓ ਹਾਲਾਤ ਕੀ ਹੋਣੇ ਨੇ ਸਾਡੇ। ਮਹਾਰਾਜ ਦੀ ਹਜ਼ੂਰੀ 'ਚ ਬੈਠਾ ਮੈਂ ਕਦੇ ਝਿਜਕਦਾ ਨਹੀਂ ਹੁੰਦਾ ਗੱਲ ਕਹਿਣੋਂ, ਕਿਉਂਕਿ ਜੇ ਕੋ ਬੋਲੇ ਸੱਚ ਕੂੜਾ ਜਲ
ਜਾਵਈ।
ਕੂੜਿਆਰੀ ਰੱਜੈ ਕੂੜ ਜਿਉ ਬਿਸ਼ਟਾ ਕਾਗ ਖਾਵਈ।
ਖਾਵਈ।
ਸੱਚ ਹਜਮ ਕਰਨਾ ਬਹੁਤ ਔਖਾ ਹੈ। ਆ ਇੱਕ ਦਿਨ ਸਿੰਘ ਮੈਨੂੰ ਵੀਡੀਓ ਦਿਖਾਉਣ ਲੱਗੇ, ਧਿਆਨ ਦਿਓ ਭੈਣੋ ਬੀਬੀਓ ਸਾਰੀ, ਸਾਰੇ ਬੱਚੇ, ਮੇਰੇ ਕੋਲ ਵੀ ਬੱਚੇ ਪਿੱਛੇ ਬੈਠਾ ਇੱਕ ਛੋਟਾ ਬੇਟਾ ਮੇਰਾ, ਕਹਿੰਦੇ ਬਾਬਾ ਜੀ ਇੱਕ ਚੀਜ਼ ਦਿਖਾਈਏ ਤੁਹਾਨੂੰ, ਗੈਸ ਲਾਓ, ਹਿਸਾਬ ਲਾਓ ਵੀ ਕੀ ਹੋ ਸਕਦਾ। ਧਿਆਨ ਦਿਓ ਹੁਣ ਤੁਸੀਂ, ਇੱਕ ਮਨ ਇੱਕ ਚਿੱਤ ਹੋ ਗਏ, ਆਪਾਂ ਕਿੱਥੇ ਨੂੰ ਜਾ ਰਹੇ, ਬਹੁਤ ਦੂਰ ਆ ਗਏ, ਕਿਨਾਰੇ ਤੇ ਖੜੇ ਐ, ਖੋਰ ਲੱਗ ਚੁੱਕੀ ਹੈ, ਅੱਜ ਕੱਲ੍ਹ ਪਰਸੋਂ ਡਿੱਗੂਗਾ ਇੱਕ ਦਿਨ ਇਹ ਕਿਨਾਰਾ, ਜਿੱਥੇ ਆ ਕੇ ਆਪਾਂ ਖੜ ਗਏ।
ਤੇ ਵੀਡੀਓ ਵਿੱਚ ਕੀ ਸੀ? 15-20 ਬੀਬੀਆਂ ਖੜੀਆਂ ਐ, ਦੋ ਚਾਰ ਭਾਈ ਵੀ ਖੜੇ ਵਿੱਚ, ਢੋਲ ਵੱਜਦਾ ਆ ਰਿਹਾ, ਢੋਲ ਨੱਚ ਰਹੇ ਸਾਰੇ। ਤੇ ਫਿਰ ਇੱਕ ਮਕਾਨ ਕੋਲ ਆ ਗਏ ਜਿਹਦੇ ਕੱਚੇ ਜਿਹੇ ਕੌਲੇ ਐ, ਬਹੁਤਾ ਟੌਰੀ ਫੰਡ ਦਾ ਨਹੀਂ ਹੈ, ਦੇਸੀ ਜਿਹੀ ਚਣਾਈ ਕੀਤੀ ਹੋਈ ਹੈ, ਲੋਹੇ ਦਾ ਦਰਵਾਜ਼ਾ। ਤੇ ਇੱਕ ਬੀਬੀ ਅੰਦਰੋਂ ਆਉਂਦੀ ਨਿਕਲ ਕੇ, ਉਹ ਤੇਲ ਲੈ ਕੇ ਆਈ ਕੌਲਿਆਂ ਤੇ ਡੇਗਣ ਲਈ। ਜਿਵੇਂ ਆਪਾਂ ਕੋਈ ਬਹੁਤ ਵਧੀਆ ਉੱਚਾ ਕੰਮ ਕਰਕੇ ਆਉਂਦੇ ਆ ਨਾ, ਸਾਡੇ ਬੱਚੇ ਵਿਆਹ ਕੇ ਆਉਂਦੇ ਘਰਾਂ, ਆਪਾਂ ਤੇਲ ਦੇ ਗੇਰਦੇ ਕੌਲਿਆਂ ਤੇ। ਕੋਈ ਸਾਧੂ ਸੰਤ ਆਉਂਦਾ ਹੈ, ਕਈ ਵਾਰ ਅਸੀਂ ਦੇਖਦੇ ਇੰਨਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਕਈ ਪਿਆਰੇ ਫੁੱਲਾਂ ਦੀ ਵਰਖਾ ਕਰਦੇ ਜਾਣਗੇ। ਤੇ ਜਦੋਂ ਉਹਨਾਂ ਦੇ ਘਰਾਂ ਐਂਟਰ ਹੋਣ ਲੱਗੀਦਾ, ਕਹਿਣਗੇ, ਬਾਬਾ ਜੀ ਤੁਹਾਡੇ ਚਰਨ ਧੋਣੇ ਆ ਮਹਾਰਾਜ ਅੱਗੇ ਤੇਲ ਕੌਲਿਆਂ ਤੇ। ਇੱਕ ਪਿਆਰ ਹੈ, ਸਤਿਕਾਰ ਹੈ, ਇਹਨੂੰ ਆਪਾਂ ਪਖੰਡ ਥੋੜੀ ਕਹਿ ਸਕਦੇ। ਮੈਨੂੰ ਕਹਿੰਦੇ ਕਿਉਂ ਗੇਰਿਆ ਜਾ ਰਿਹਾ, ਦੇਖੀ ਚੱਲੋ। ਪਿੱਛੇ ਇੱਕ ਬੇਟੀ ਧੀ ਆ ਰਹੀ ਚਲੀ, ਕੋਈ 15 ਕੁ ਸਾਲ ਦੀ ਉਮਰ ਹੈ। ਉਹਨੇ ਵਾਲ ਜਿਹੜੇ ਸਿੱਧੇ ਜਿਹੇ ਕਰਾ ਲੈਂਦੇ ਆਪਾਂ, ਏਦਾਂ ਕਰਾਏ ਹੋਏ। ਸਾਰਾ ਟੱਬਰ ਭੰਗੜਾ ਪਾਉਂਦਾ ਆ ਰਿਹਾ ਸੀ। ਉਹ ਅੰਦਰ ਲੈ ਗਏ ਉਹਨੂੰ, ਬੜਾ ਸਤਿਕਾਰ ਕੀਤਾ। ਮੈਨੂੰ ਕਹਿੰਦੇ ਕੀ ਹੈ ਜੀ ਇਹ? ਮੈਂ ਕਿਹਾ ਮੈਨੂੰ ਨਹੀਂ ਸਮਝ ਆਈ। ਇਹ ਕੋਈ ਬੇਟੀ ਅਫਸਰ ਬਣ ਕੇ ਆਈ ਹੋਣੀ, ਹੋ ਸਕਦਾ ਹੈ ਕਿਸੇ ਪ੍ਰੀਖਿਆ 'ਚ ਪਾਸ ਹੋਈ ਹੋਣੀ, ਹੋ ਸਕਦਾ ਹੈ ਕੋਈ ਮੈਡਲ ਜਿੱਤ ਕੇ ਲਿਆਈ ਹੋਣੀ ਹੈ, ਸਪੋਰਟਸ ਦੇ ਵਿੱਚ, ਖੇਡਾਂ ਵਿੱਚ ਕੋਈ ਮੱਲ ਮਾਰ ਕੇ ਆਈ ਹੋਣੀ। ਕਹਿੰਦੇ ਨਾ ਨਾ ਬਾਬਾ ਜੀ, ਇਹ ਪਹਿਲਾਂ ਮੁੰਡਾ ਸੀ, ਕੁੜੀ ਬਣ ਕੇ ਆਈ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਇੱਥੇ ਖੜ ਕੇ ਆ ਕੇ ਢੋਲ ਵੱਜ ਰਹੇ, ਅਸੀਂ ਸਵਾਗਤ ਕਰ ਰਹੇ ਹਾਂ। ਕੀ ਕਿਹਾ ਸੀ ਗੁਰਬਾਣੀ ਨੇ? ਹੋਣਾ ਸਾਡੇ ਨਾਲ ਇਹ ਆਉਣ ਵਾਲਾ ਸਮਾਂ ਦੇਖੋ ਕੀ ਕੀ ਹੋਣ ਲੱਗਿਆ ਹੁਣ। ਓਏ ਮਨ ਦੇ ਮੁਰੀਦ ਪਾਣੀ ਲੈ ਕੇ ਆ। ਮੈਂ ਦੇਖੀ ਜਾਂਦਾ ਵੀ ਵਿਆਹ ਨੂੰ ਤਾਂ 6 ਮਹੀਨੇ ਹੋਏ, ਪੁੱਤ ਕਿਹਨੂੰ ਕਹਿੰਦੀ ਹੈ? ਮੈਂ ਉਹਨੂੰ ਜਦੋਂ ਆ ਸਬਜ਼ੀ ਲੈ ਕੇ ਆਇਆ ਉਹਦੇ ਘਰ ਵਾਲਾ, ਮੈਂ ਕਿਹਾ ਤੈਨੂੰ ਕਹਿੰਦੀ ਹੈ ਪੁੱਤ? ਕਹਿੰਦਾ ਹਾਂ ਬਾਬਾ ਜੀ। ਮੈਂ ਤੈਨੂੰ ਸ਼ਰਮ ਨਹੀਂ ਆਉਂਦੀ ਜਦ ਤੈਨੂੰ ਪੁੱਤ ਕਹਿੰਦੀ? ਤੇਰੀ ਮਾਂ ਵੀ ਕਹਿੰਦੀ ਹੋਣੀ ਪੁੱਤ, ਤੇਰਾ ਬਾਪ ਵੀ ਕਹਿੰਦਾ ਹੋਣਾ ਤੈਨੂੰ ਪੁੱਤ, ਤੇਰੇ ਚਾਚੇ ਤਾਏ ਵੀ ਕਹਿੰਦੇ ਹੋਣੇ ਤੈਨੂੰ ਪੁੱਤ। ਕਹਿੰਦਾ ਮਹਾਰਾਜ ਮੈਂ ਤਿੰਨ ਚਾਰ ਵਾਰ ਕਹਿ ਲਿਆ, ਹਟਦੀ ਓ ਨਹੀਂ। ਮੈਂ ਕਿਹਾ ਹੈਗਾ ਮੰਤਰ ਇੱਕ, ਜਦ ਹੁਣ ਕਹੂੰਗੀ ਨਾ ਪੁੱਤ ਸਬਜ਼ੀ ਲੈ ਕੇ ਆਇਆ, ਤੂੰ ਸਾਡੇ ਸਾਹਮਣੇ ਹੀ ਕਹਿਣਾ ਆਇਆ ਬੇਬੇ ਹੁਣੇ ਲੈ ਕੇ। ਗੱਜ ਕੇ ਆਖੋ ਸਤਿਨਾਮ। ਮੁੜ ਕੇ ਨਹੀਂ ਕਹੂੰਗੀ ਮੈਂ।
ਇਹ ਸ਼ਬਦ ਨੇ ਸਾਡੇ, ਇਹ ਸਾਡੇ ਸਿੱਖੀ ਵਿੱਚ ਇਹ ਸ਼ਬਦ ਨੇ ਸਾਡੇ ਘਰਾਂ 'ਚ। ਇੱਥੇ ਆ ਕੇ ਖੜ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪ੍ਰੀਤਮ ਕੀ ਸੋਚਦੇ ਹੋਣੇ ਬੈਠੇ ਤਖਤ ਤੇ, ਆਪਣੇ ਪੁੱਤਰ, ਆਪਣੀ ਜਾਨ ਤੋਂ ਪਿਆਰੇ ਸਿੰਘ, ਆਪਣੇ ਪੁੱਤਰਾਂ ਨੂੰ ਜੈਕਾਰੇ ਛੱਡ ਕੇ ਕੁਰਬਾਨ ਕੀਤਾ ਇਹਨਾਂ ਤੋਂ। ਇਹ ਜਨਾਨੜੇ ਬਣੇ ਫਿਰਦੇ ਨੇ। ਬੜੇ ਖੁਸ਼ ਹੁੰਦੇ ਹੋਣੇ ਸਾਡੇ ਕਰਤੱਵ ਦੇ। ਜੇ ਅਸੂਲ ਨਹੀਂ, ਜੇ ਮਰਿਆਦਾ ਨਹੀਂ, ਉਹ ਸਿੱਖ ਨਹੀਂ ਹੋ ਸਕਦਾ। ਲਾਈ ਜਾਓ ਨਾਵਾਂ ਦੇ ਨਾਲ ਜਿੰਨੇ ਮਰਜ਼ੀ ਸਿੰਘ, ਮਰਿਆਦਾ ਨਾ ਛੱਡੋ। ਅਸੀਂ ਕਿਸੇ ਵੇਲੇ ਮਿੰਨਤਾਂ ਕਰਦੇ ਸੀ, ਭਾਈ ਅੰਮ੍ਰਿਤ ਛਕ ਲਓ, ਅੰਮ੍ਰਿਤ ਛਕ ਲਓ। ਹੁਣ ਤਾਂ ਅਸੀਂ ਇਹੀ ਕਹਿਣ ਲੱਗੇ ਵੀ ਅੰਮ੍ਰਿਤ ਨਹੀਂ ਛਕ ਹੁੰਦਾ। ਉਹ ਭਾਈ ਕੇਸ ਦਾੜ੍ਹੀਆਂ ਨਹੀਂ ਰੱਖ ਹੁੰਦੇ, ਰਹਿਣ ਦਿਓ। ਪਰ ਆਹ ਜਿਹੜਾ ਹੁਣ ਨਵਾਂ ਕਲਚਰ ਸ਼ੁਰੂ ਕੀਤਾ, ਇਹਨੂੰ ਛੱਡ ਦਿਓ। ਗੱਜ ਕੇ ਆਖੋ ਸਤਨਾਮ ਸ੍ਰੀ। ਅਸੀਂ ਤਾਂ ਜਾਣਾ ਸੀ ਦੇਸਾਂ ਵਿਦੇਸ਼ਾਂ 'ਚ ਅੰਗਰੇਜ਼ਾਂ ਨੂੰ ਜੋੜਨ, ਸਾਡੀ ਤਾਂ ਆਪਣੇ ਬੱਚੇ ਨਹੀਂ ਕਾਬੂ ਆ ਰਹੇ, ਸਾਡੇ ਆਪਣੇ ਘਰੇ ਖਿੰਡ ਗਏ। ਕਿਉਂਕਿ ਆਪਾਂ ਨੇ ਸੁਣਿਆ ਹੈ, ਮੰਨਿਆ ਨਹੀਂ। ਮੱਥਾ ਟੇਕਿਆ ਜ਼ਰੂਰ ਹੈ, ਮੱਥਾ ਘਰ ਨੂੰ ਲੈ ਗਿਆ, ਟੇਕ ਕੇ ਨਹੀਂ ਗਿਆ, ਇੱਥੇ ਛੱਡ ਕੇ ਨਹੀਂ ਗਿਆ। ਮੱਥਾ ਟੇਕਣਾ ਕੀ, ਤੇਰੀ ਚੇਤਨਾ ਛੱਡਣੀ ਆਪਣੀ, ਆਪਣੇ ਫੁਰਨੇ ਰੱਖ ਜਾ ਇੱਥੇ ਤੇ ਤੇਰਾ ਬੇੜਾ ਪਾਰ ਹੋ ਜਾਣਾ। ਜਾਤ ਨਾ ਪਾਤ ਨਾ ਆਦਰੋ, ਨਿੰਦਿਆ ਮਿੱਤਰ ਨਿੰਦਾ, ਮਿੱਤਰ ਨਾ ਇਕ ਧਨ ਰੂਪ ਹੀਣ। ਮਿੱਤਰ ਨਾ ਇਕ ਧਨ ਰੂਪ ਹੀਣ, ਕਿਛ ਸਾਕ ਨ ਸੀਨਾ, ਰਾਜਾ ਸਗਲੀ ਸ੍ਰਿਸ਼ਟ ਕਾ। ਰਾਜਾ ਸਗਲ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਤਰੈ।
ਜਿਸ ਕੀ ਧੂੜ ਮਨ ਉਤਰੈ, ਪ੍ਰਭ ਹੋਏ ਸੋ ਪ੍ਰਸੰਨਾ। ਪਾਸਾ ਟੂਟੀ ਝੌਂਪੜੀ। ਚੰਗਾ ਇਨਸਾਨ ਬਣ ਕੇ ਵਿਖਾਈਏ, ਸੋਹਣੇ ਇਨਸਾਨ ਬਣ ਕੇ ਵਿਖਾਈਏ, ਤਾਂ ਕਿ ਆਹ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ, ਜਿਹਦੇ ਸਾਹਮਣੇ ਤੂਫਾਨ ਹੀ ਤੂਫਾਨ ਆਉਣ ਵਾਲੇ ਹੈ, ਜਿਹਨੂੰ ਢਾਲ ਬਣ ਕੇ ਸਾਨੂੰ ਖੜਨਾ ਪੈਣਾ। ਹੁਣ ਬਹੁਤ ਵੱਡੇ ਤੂਫਾਨ ਆਉਣਗੇ ਆਉਣ ਵਾਲੇ ਸਮੇਂ 'ਚ। ਇਸ ਕਰਕੇ ਆਓ ਤਿਆਰੀ ਕਰੀਏ, ਬੰਦਗੀ ਕਰੀਏ, ਸਿਮਰਨ ਕਰੀਏ। ਜਿੰਨਾ ਕੁ ਸਮਾਂ ਜਿੱਥੇ ਵੀ ਮਿਲਦਾ ਹੈ, ਉੱਥੇ ਬਹਿ ਕੇ ਵਾਹਿਗੁਰੂ ਦਾ, ਰਾਮ ਦਾ, ਅੱਲਾ ਦਾ, ਨਰਾਇਣ ਦਾ, ਹਰੀ ਦਾ, ਗੋਬਿੰਦ ਦਾ, ਗੋਪਾਲ ਦਾ ਕਰ ਲਿਆ ਕਰੋ ਸਿਮਰਨ ਭਾਈ। ਹਉ ਬਲਿਹਾਰੈ ਜਾਉ ਜੇਤੇ ਤੇਰੇ ਨਾਮ ਹੈ।
ਨਾਮ ਹੈ।
ਮਹਾਰਾਜ ਕਹਿੰਦੇ ਉਹ ਤੋਂ ਵੀ ਅੱਗੇ ਚਲੇ ਜਾਈਂ, ਫਿਰ ਉੱਥੇ ਆ ਜਾਣਾ ਨਿਰਨਾਮੇ ਅਗੰਮ, ਉੱਥੇ ਨਾਂ ਹੀ ਨਹੀਂ ਹੈ ਉਹਦਾ ਕੋਈ, ਉੱਥੋਂ ਜਾ ਕੇ ਮਿਲੇਗਾ। ਢਾਡੀ ਕੋ ਮੰਗਣ ਚਿੱਤ ਨਾ ਆਵੇ, ਪ੍ਰਭ ਦੇਖਦਿਆਂ ਹੀ ਦੁੱਖ ਭੁੱਖ ਗਈ।
ਗਈ।
ਕਹਿੰਦੇ ਰੱਬ ਹਾਲੇ ਤੈਨੂੰ ਮਿਲਿਆ ਹੀ ਨਹੀਂ, ਪ੍ਰਕਾਸ਼ ਹੋਇਆ ਹੀ ਨਹੀਂ, ਜਿਸ ਦਿਨ ਮਿਲ ਗਿਆ ਤੂੰ ਮੰਗਣਾ ਹੀ ਛੱਡ ਦੂੰਗਾ। ਗੱਜ ਕੇ ਆਖੋ ਸਤਨਾਮ। ਸੋ ਕਮੇਟੀ ਮੈਂਬਰਾਂ ਵੱਲੋਂ ਕਹਿੰਦੇ ਸ਼ਲੋਕ ਪੜ੍ਹਿਆ ਜਾਵੇ।
ਵਾਹਿਗੁਰੂ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ। ਦਿਵਸ ਰਾਤ ਦੋਇ ਦਾਈ ਦਾਇਆ।
ਖੇਲੈ ਸਗਲ ਜਗਤ
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ।
ਕਰ ਲਈ ਆਪੋ ਆਪਣੀ, ਚੇਲੇ ਰਹਿ ਗਏ
ਦੂਰ।
ਜਿਨੀ ਨਾਮ ਧਿਆਇਆ। ਜਿਨੀ ਨਾਮ ਧਿਆਇਆ, ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ, ਤੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਤੇਤੀ ਛੁੱਟੀ ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਘਾਲ। ਉਜਲੇ। ਨਾਲ। ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।